ਸਸਸੀ ਕੈਲਸੀਅਮ ਸਾਹਿਬ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇਕੱਧ ਦਿਨੀ ਹੋਣਾ ਹੋਣਾ ਕਹੇ ਸੀ ਸਾਡਾ ਤੁਹਾਡਾ ਜਿਹੜਾ ਤੁਸੀਂ ਕਹੇ ਸੀ ਇਮੋਸ਼ਨਲ ਹੋ ਗਏ ਸੀ ਪੰਜਾਬ ਦੀ ਧਰਤੀ ਦੇ ਪੁੱਤ ਨੇ ਉਹ ਇਹੀ ਨੇ ਬਹੁਤ ਪੁੱਤ ਹੈਗਾ ਨਿਸ਼ਾਨਾ ਕਰ ਦੋ ਕਿ ਮੈਂ ਬਹੁਤ ਵੱਡੀ ਸੇਵਾ ਮਨਗੀਰ ਸੀਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਗਲਾ ਵਾਲੇ ਸੀਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਤੁਸੀਂ ਕਿਹਾ ਕਿਉਂ ਆਉਣਗੇ ਜਰੂਰ ਆਉਣਗੇ ਔਰ ਕਰਜ਼ੇ ਮਾਫ਼ ਕਰਨਗੇ ਜਿਹੜੇ ਨੇ ਉਹ ਕਹਾਂਗੇ ਕਿ ਉਹ ਫੱਕ ਬਸ ਉਹਦੇ ਬਾਰੇ ਵਿਚਾਰ ਕਰ ਬਸ ਸੀਐਮ ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ਼ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਆ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਮਾਰੀ ਨਾਮ ਰੱਖ ਪ੍ਰਮਾਤਮਾ ਦਾ ਦੁਬਾਰਾ ਪਹਿਲੇ ਵਾਹਿਗੁਰੂ ਇਹ ਬਾਤ ਦੇ ਵਿੱਚ ਵਾਹਿਗੁਰੂ ਪੜਿਆ ਕਿ ਅੱਪਾ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਬਹੁਤ ਕੁਝ ਪੰਜਾਬ ਨੂੰ ਅੱਪਾ ਕੀ ਦੇ ਰਹਿਆ ਤੇ ਇਹ ਇਹ ਤੁਹਾਡੇ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਇਹ ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਗਲਾ ਕਰ ਦੋ ਜਦੋਂ ਆਪਾਂ ਛੋਟੇ ਜੀਵਿਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਆ ਜੀ ਬਹੁਤ ਜਿਆਦਾ ਮਾਣ ਆ ਸਾਨੂੰ ਜੰਮਿਆ ਤੋਂ ਪੰਜਾਬ ਬਹੁਤ ਵਾਰੀ ਮਨਕੀਰ ਤੋਂ ਪੰਜਾਬ ਬਹੁਤ ਵਾਰੀ ਡਿੱਗਿਆ ਐ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਭਾਈ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਧਰਤੀ ਦੇ ਪੁੱਤ ਸਾਡੀ ਜਿੱਲ੍ਹੇ ਲਈ ਤੇ ਆਪਾਂਗੇ ਨਿਵਾਵਾਂਗੇ ਰਣਕੀ ਨਿਵਾਵਾਂਗੇ ਕੀ ਬਾਤ ਕਿਆ ਵਾਹ ਜਾ ਕੇ ਲੀਡੀਆ ਚ ਲੰਗਰ ਲਾ ਲੈਨੇ ਆ ਅਸੀਂ ਆਪ ਕੋਈ ਤਾਂ ਤੇ ਲੋਕਾਂ ਨੂੰ ਕੂਕਿ ਕਿਵੇਂ ਮਰ ਦੇਣਾ ਹੈ ਮੈਂ ਇਰਤ ਤੇ ਕੋਟਲਾ ਹੋਂ ਕਿੱਥੇ ਖੜੇ ਹੋ ਤੁਸੀਂ ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ ਅਸੀਂ ਚੜਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਹਲੇ ਜੀ ਸੀਨ ਸਾਹਿਬ ਦਿਲ ਖੋਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਦੇ ਮਾਫੀ ਆ ਲਈ ਦਿਲ ਖੋਸ਼ ਕਰਤਾ ਧੰਨਵਾਦ ਬਹੁਤ ਧਿਆਨ ਦੇ ਵਾਸਤੇ ਰੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੀ ਲੋਕਾਂ ਦੀ ਸੇਵਾ ਦਿੱਤਣ ਲੱਗੇ ਰੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੀਐਮ ਸਾਹਿਬ